ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the T V N R I ਤੇ ਮੈਂ ਹਾਂ ਤੁਹਾਡੇ ਨਾਲ ਨੇਹਾ। ਪੰਜਾਬ ਵੈਦਰ ਅਪਡੇਟ ਦੇ ਵਿੱਚ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਕਿਹੋ ਜਿਹਾ ਹਾਲ ਪੰਜਾਬ ਦੇ ਮੌਸਮ ਦਾ ਰਹਿਣ ਵਾਲਾ ਹੈ ਤੇ ਕੀ ਭਵਿੱਖਬਾਣੀ ਮੌਸਮ ਵਿਭਾਗ ਨੇ ਕੀਤੀ ਹੈ, ਅੱਜ ਦੇ ਇਸ ਖਾਸ ਵੀਡੀਓ 'ਚ ਤੁਹਾਨੂੰ ਦੱਸਾਂਗੇ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਹਾਲੇ ਤੱਕ ਵੀ ਸਾਡਾ ਫੇਸਬੁੱਕ ਪੇਜ ਫੋਲੋ ਨਹੀਂ ਕੀਤਾ, YouTube channel subscribe ਨਹੀਂ ਕੀਤਾ ਤੇ ਜਲਦ ਤੋਂ ਜਲਦ ਕਰ। ਹੁਣ ਗੱਲ ਕੀਤੀ ਜਾਵੇ ਕਿ ਕਿਹੋ ਜਿਹਾ ਹਾਲ ਪੰਜਾਬ ਦੇ ਮੌਸਮ ਦਾ ਰਹਿਣ ਵਾਲਾ ਹੈ, ਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਮੀਂਹ ਦੀ ਭਵਿੱਖਬਾਣੀ ਹੋਈ ਹੈ। ਜੀ ਹਾਂ, ਮੀਂਹ ਪਵੇਗਾ, ਥੋੜੀ ਬਹੁਤ ਰਾਹਤ ਗਰਮੀ ਤੋਂ ਮਿਲੇਗੀ, ਪਰ ਕਿਤੇ ਨਾ ਕਿਤੇ ਕਿਸਾਨਾਂ ਦੇ ਲਈ ਇਹ ਔਖਾ ਹੋ ਜਾਏਗਾ। ਤੇ ਮੌਸਮ ਵਿਭਾਗ ਨੇ ਕੀ ਕਿਹਾ ਉਹ ਤੁਹਾਨੂੰ ਦੱਸਦੇ। ਅਸਲ ਦੇ ਵਿੱਚ ਮੌਸਮ ਵਿਭਾਗ ਇਹੀ ਕਹਿ ਰਹੀ ਹੈ ਕਿ ਬਾਰਾਂ ਮਾਰਚ ਤੋਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਹੈ। ਬਾਰਾਂ ਮਾਰਚ ਤੇ ਹੁਣ ਨਿਕਲ ਗਈ ਹੈ, ਪਰ ਅੱਜ ਤੇਰਾਂ ਮਾਰਚ ਨੂੰ ਲੈ ਕੇ I am D ਦੇ ਵੱਲੋਂ ਤਾਜ਼ਾ ਰਿਪੋਰਟ ਸਾਂਝੀ ਕੀਤੀ ਗਈ ਕਿ ਤੁਹਾਡੇ ਇਲਾਕਿਆਂ ਦੇ ਵਿੱਚ ਮੀਂਹ ਪੈ ਸਕਦਾ ਹੈ। ਰਿਪੋਰਟ ਦੇ ਵਿੱਚ ਦੱਸਿਆ ਗਿਆ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਚੰਡੀਗੜ੍ਹ ਸਮੇਤ ਪੰਜਾਬ ਦੇ ਵਿੱਚ ਦੁਪਹਿਰ ਦੀ ਤੇਜ਼ ਧੁੱਪ ਦੇ ਨਾਲ ਗਰਮੀ ਵੱਧ ਗਈ ਹੈ। ਇੱਥੇ ਤੱਕ ਕਿ ਲੋਕਾਂ ਨੇ ਸਵੈਟਰ ਤੇ ਜੈਕਟਾਂ ਪਾਉਣੀਆਂ ਵੀ ਛੱਡ ਦਿੱਤੀਆਂ। ਰਾਤ ਨੂੰ ਵੀ ਰਜਾਈ ਤੇ ਕੰਬਲ ਦੀ ਲੋੜ ਹੁਣ ਨਹੀਂ ਪੈਂਦੀ। ਮੌਸਮ ਇੱਕ ਵਾਰ ਫਿਰ ਯੂ ਟਰਨ ਲੈਣ ਵਾਲਾ। ਹੋਲੀ ਤੇ ਰੰਗਾਂ ਦੇ ਨਾਲ-ਨਾਲ ਬੱਦਲ ਵੀ ਵਰ ਸਕਦੇ ਨੇ, ਕਿਉਂਕਿ ਮੌਸਮ ਵਿਭਾਗ ਨੇ ਪੰਜਾਬ ਦੇ ਵਿੱਚ ਮੀਂਹ ਦੀ ਭਵਿੱਖਬਾਣੀ ਕੀਤੀ ਹੈ। ਮੌਸਮ ਵਿਭਾਗ ਨੇ ਪੰਜਾਬ ਦੇ ਵਿੱਚ ਤੇਰਾਂ ਅਤੇ ਚੌਦਾਂ ਮਾਰਚ ਨੂੰ ਯੈਲੋ ਅਲਰਟ ਜਾਰੀ ਕੀਤਾ। ਇਹਨਾਂ ਦੋ ਦਿਨਾਂ ਦੌਰਾਨ ਪੰਜਾਬ ਦੇ ਵਿੱਚ ਕੁਝ ਥਾਵਾਂ ਤੇ ਤੇਜ਼ ਹਵਾਵਾਂ ਦੇ ਨਾਲ ਹਲਕੀ ਤੋਂ ਦਰਮਿਆਨੀ ਬਾਰਿਸ਼ ਹੋ ਸਕਦੀ ਹੈ। ਵਿਭਾਗ ਦੇ ਮੁਤਾਬਕ ਇਸ ਦੇ ਨਾਲ ਤਾਪਮਾਨ ਦੇ ਵਿੱਚ ਦੋ ਤੋਂ ਚਾਰ ਡਿਗਰੀ ਦੀ ਗਿਰਾਵਟ ਆ ਸਕਦੀ ਹੈ। ਵਿਭਾਗ ਦੇ ਮੁਤਾਬਕ ਬੁੱਧਵਾਰ ਨੂੰ ਕੁਝ ਥਾਵਾਂ ਤੇ ਹਲਕੀ ਬਾਰਿਸ਼ ਹੋ ਸਕਦੀ ਹੈ। ਵਿਭਾਗ ਦੇ ਮੁਤਾਬਕ ਫਿਲਹਾਲ ਆਉਣ ਵਾਲੇ ਅੜਤਾਲੀ ਘੰਟਿਆਂ ਦੇ ਵਿੱਚ ਤਾਪਮਾਨ ਦੋ ਤੋਂ ਤਿੰਨ ਡਿਗਰੀ ਤੱਕ ਵੱਧ ਸਕਦਾ ਹੈ। ਦੂਸਰੇ ਪਾਸੇ ਖੁਸ਼ਕ ਮੌਸਮ ਦੇ ਕਾਰਨ ਸੋਮਵਾਰ ਨੂੰ ਪੰਜਾਬ ਦੇ ਵੱਧ ਤੋਂ ਵੱਧ ਤਾਪਮਾਨ ਦੇ ਵਿੱਚ ਇੱਕ ਪੁਆਇੰਟ ਇੱਕ ਡਿਗਰੀ ਦਾ ਵਾਧਾ ਹੋਇਆ। ਇਹ ਆਮ ਨਾਲੋਂ ਤਿੰਨ ਪੁਆਇੰਟ ਇੱਕ ਡਿਗਰੀ ਵੱਧ ਹੈ। ਫਰੀਦਕੋਟ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਇਕੱਤੀ ਪੁਆਇੰਟ ਸੱਤ ਡਿਗਰੀ ਦਰਜ ਕੀਤਾ ਗਿਆ। ਅੰਮ੍ਰਿਤਸਰ ਦਾ ਵੱਧ ਤੋਂ ਵੱਧ ਤਾਪਮਾਨ ਸਤਾਈ ਪੁਆਇੰਟ ਤਿੰਨ ਡਿਗਰੀ, ਲੁਧਿਆਣਾ ਦਾ ਉਨੱਤੀ ਪੁਆਇੰਟ ਇੱਕ ਡਿਗਰੀ, ਪਟਿਆਲਾ ਦਾ ਉਨੱਤੀ ਪੁਆਇੰਟ ਇੱਕ ਡਿਗਰੀ, ਪਠਾਨਕੋਟ ਦਾ ਉਨੱਤੀ ਪੁਆਇੰਟ ਛੇ ਡਿਗਰੀ, ਬਠਿੰਡਾ ਦਾ ਤੀਹ ਪੁਆਇੰਟ ਛੇ ਡਿਗਰੀ, ਫਾਜ਼ਿਲਕਾ ਦਾ ਉਨੱਤੀ ਪੁਆਇੰਟ ਪੰਜ, ਫਿਰੋਜ਼ਪੁਰ ਦਾ ਸਤਾਈ ਪੁਆਇੰਟ ਚਾਰ ਡਿਗਰੀ, ਜਲੰਧਰ ਦਾ ਉਨੱਤੀ ਪੁਆਇੰਟ ਚਾਰ ਡਿਗਰੀ ਦਰਜ ਕੀਤਾ ਗਿਆ। ਪੰਜਾਬ ਦੇ ਘੱਟੋ-ਘੱਟ ਤਾਪਮਾਨ ਦੇ ਵਿੱਚ ਪੰਜ ਪੁਆਇੰਟ ਦੋ ਡਿਗਰੀ ਦਾ ਭਾਰੀ ਵਾਧਾ ਵੇਖਣ ਨੂੰ ਮਿਲਿਆ ਹੈ। ਇਹ ਆਮ ਨਾਲੋਂ ਪੰਜ ਪੁਆਇੰਟ ਤਿੰਨ ਡਿਗਰੀ ਵੱਧ ਹੈ। ਸੂਬੇ ਦੇ ਵਿੱਚ ਸਭ ਤੋਂ ਘੱਟ ਪਾਰਾ ਮੋਗਾ ਦੇ ਵਿੱਚ ਤੇਰਾਂ ਪੁਆਇੰਟ ਚਾਰ ਡਿਗਰੀ ਦਰਜ ਕੀਤਾ ਗਿਆ। ਅੰਮ੍ਰਿਤਸਰ ਦਾ ਘੱਟੋ-ਘੱਟ ਤਾਪਮਾਨ ਸੋਲਾਂ ਪੁਆਇੰਟ ਛੇ ਡਿਗਰੀ, ਲੁਧਿਆਣਾ ਦਾ ਪੰਦਰਾਂ ਪੁਆਇੰਟ ਦੋ ਡਿਗਰੀ, ਪਟਿਆਲਾ ਦਾ ਸੋਲਾਂ ਪੁਆਇੰਟ ਸੱਤ ਡਿਗਰੀ, ਪਠਾਨਕੋਟ ਦਾ ਸੋਲਾਂ ਪੁਆਇੰਟ ਜ਼ੀਰੋ ਡਿਗਰੀ, ਬਠਿੰਡਾ ਦੇ ਵਿੱਚ ਸਤਾਰਾਂ ਪੁਆਇੰਟ ਜ਼ੀਰੋ ਡਿਗਰੀ, ਫਾਜ਼ਿਲਕਾ ਦੇ ਵਿੱਚ ਤੇਰਾਂ ਪੁਆਇੰਟ ਅੱਠ ਡਿਗਰੀ ਤੇ ਫਿਰੋਜ਼ਪੁਰ, ਜਲੰਧਰ ਦੇ ਵਿੱਚ ਪੰਦਰਾਂ ਪੁਆਇੰਟ ਛੇ ਡਿਗਰੀ ਸੈਲਸੀਅਸ ਰਿਹਾ ਹੈ। ਤੇ ਹੁਣ ਗਰਮੀ ਕਾਫੀ ਜ਼ਿਆਦਾ ਵਧਣ ਲੱਗ ਗਈ ਸੀ, ਪਰ ਦੱਸਿਆ ਜਾ ਰਿਹਾ ਹੈ ਕਿ ਤੇਰਾਂ ਤੇ ਚੌਦਾਂ ਮਾਰਚ ਦੇ ਲਈ ਮੀਂਹ ਦੀ ਭਵਿੱਖਬਾਣੀ ਮੌਸਮ ਵਿਭਾਗ ਨੇ ਕਰ ਦਿੱਤੀ ਹੈ। ਪਰ ਤੁਹਾਡੇ ਇਲਾਕੇ ਦੇ ਮੌਸਮ ਦਾ ਹਾਲ ਕਿਹੋ ਜਿਹਾ ਹੈ, ਇਹ ਸਾਨੂੰ ਕਮੈਂਟ ਕਰਕੇ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ।